ਜੋ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ, ਹਿੰਦੂ ਆਗੂਆਂ ਦੀ ਸੁਰੱਖਿਆ ਕਰਨ 'ਚ ਲਗਾਤਾਰ ਨਾਕਾਮ ਹੋ ਰਹੀ ਹੈ। ਪੰਜਾਬ 'ਚ ਗੁੰਡਾਗਰਦੀ ਦਾ ਮਾਹੌਲ ਵਾ। ਆ ਪਿਛਲੇ ਦਿਨੀ ਤੁਸੀਂ ਪੱਟੀ 'ਚ ਵੇਖਿਆ, ਘਰਾਂ 'ਚ ਵੜ ਵੜ ਕੇ ਬੰਦੇ ਮਾਰਨ ਦੇ ਆ। ਜੇ ਲੁਧਿਆਣੇ ਸੰਦੀਪ ਥਾਪਰ ਤੇ ਹਿੰਦੂ ਨੇਤਾ ਤੇ ਹਮਲਾ ਹੋਇਆ, ਪੰਜਾਬ ਸਰਕਾਰ ਨੇ ਉਹਦਾ ਇਲਾਜ ਲਈ ਵੀ ਕੋਈ ਵਰਤੀ ਨਹੀਂ। ਰਣਜੀਤ ਸਿੰਘ ਗੰਭੀਰਤਾ, ਜਦੋਂ ਕਿ ਇਹ ਪੱਟੀ ਵਾਲਾ ਨੌਜਵਾਨ ਮਰਿਆ ਸ਼ੰਮੀਪੁਰੀ, ਇਹਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਬਕਾਇਦਾ ਇਹਦੇ ਪਰਿਵਾਰ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਪਰ ਪੰਜਾਬ ਦੀ ਸਰਕਾਰ ਹਿੰਦੂਆਂ ਦਾ ਸੌਤੇਲਿਆਂ ਵਾਲਾ ਵਿਵਹਾਰ ਕਰਨ ਦੀ ਆ। ਪੈਸੇ ਦੇ ਲੈਣ ਦੇਣ ਨੂੰ ਬੰਦਾ ਥੋੜਾ ਮਾਰਦੀ ਦਾ ਵੀਰ ਜੀ, ਡੇਢ ਦੋ ਲੱਖ ਦੀ ਗੱਲ ਵਾ। ਬੰਦਾ ਥੋੜਾ ਕਿਰਪਾਨਾਂ ਲੈ ਕੇ ਜਾਣ ਦਾ ਅਗਲੇ ਦੇ ਘਰ ਕੀ ਮਤਲਬ ਆ? ਕੋਈ ਥਾਣੇ ਕਚਹਿਰੀ, ਥਾਣੇ ਸੰਵਿਧਾਨ ਕਦ ਨਹੀਂ ਬਣਿਆ ਵਾ? ਕਾਨੂੰਨ ਕਦ ਨਹੀਂ ਬਣਿਆ? ਉਹਨੇ ਆਪਣੇ ਹੱਥ ਆਪੇ ਕਿਰਪਾਨ ਮਾਰ ਕੇ ਕਿਹਦਾ ਕਤਲ ਕਤਲ ਹੋਣ ਨੂੰ ਜੀ ਕਰਦਾ ਤੇ ਦੁਨੀਆ ਨੂੰ ਮਰਨ ਦਾ ਕਿਹਦਾ ਜੀ ਕਰਦਾ ਵਾ? ਇਸ ਲਈ ਜੋ ਇਹਨਾਂ ਨੇ ਗੁੰਡਾਗਰਦੀ ਕੀਤੀ ਆ, ਪ੍ਰਸ਼ਾਸਨ ਨੇ ਇਹਨਾਂ ਨੂੰ ਪੂਰੀ ਨੱਥ ਪਾਈ ਆ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਸਰਕਾਰ ਮੁਰਦਾਬਾਦ! ਕੌਮ ਚੱਟ ਕਰਾਏਗਾ, ਕੌਮ ਚੱਟ ਕਰਾਏਗਾ। ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ।
ਹਾਂਜੀ ਵੀਰ ਜੀ, ਅੱਜ ਪੰਜਾਬ ਸਰਕਾਰ ਦਾ ਅ, ਕਿਹਨਾਂ ਵੱਲੋਂ ਇਹ ਪੁਤਲਾ ਫੂਕਿਆ ਗਿਆ ਹੈ ਤੇ ਕੀ ਹੈ ਅੱਜ ਪੂਰਾ ਰੋਸ ਪ੍ਰਦਰਸ਼ਨ?
ਤਰਨਤਾਰਨ ਸ਼ਹਿਰ ਦੇ ਸਮੂਹ ਹਿੰਦੂ ਨੌਜਵਾਨ ਹਿੰਦੂ ਸੰਗਠਨਾਂ ਵੱਲੋਂ, ਸ਼ਹਿਰ ਦੇ ਜਿਹੜੇ ਲੋਕ ਵਾ, ਨੌਜਵਾਨ ਪੀੜ੍ਹੀ ਆ, ਜੋ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਹੈ, ਹਿੰਦੂ ਆਗੂਆਂ ਦੀ ਸੁਰੱਖਿਆ ਕਰਨ 'ਚ ਲਗਾਤਾਰ ਨਾਕਾਮ ਹੋ ਰਹੀ ਆ। ਪੰਜਾਬ 'ਚ ਗੁੰਡਾਗਰਦੀ ਦਾ ਮਾਹੌਲ ਵਾ। ਆ ਪਿਛਲੇ ਦਿਨੀ ਤੁਸੀਂ ਪੱਟੀ 'ਚ ਵੇਖਿਆ, ਘਰਾਂ 'ਚ ਵੜ ਵੜ ਕੇ ਬੰਦੇ ਮਾਰਨ ਦੇ ਆ। ਜੇ ਲੁਧਿਆਣੇ ਸੰਦੀਪ ਥਾਪਰ ਤੇ ਹਿੰਦੂ ਨੇਤਾ ਤੇ ਹਮਲਾ ਹੋਇਆ, ਪੰਜਾਬ ਸਰਕਾਰ ਨੇ ਉਹਦਾ ਇਲਾਜ ਲਈ ਵੀ ਕੋਈ ਵਰਤੀ ਨਹੀਂ ਸਹਿਣਸ਼ੀਲ ਸਿੰਘ ਗੰਭੀਰਤਾ। ਜਦੋਂ ਕਿ ਇਹ ਪੱਟੀ ਵਾਲਾ ਨੌਜਵਾਨ ਮਰਿਆ ਸ਼ੰਮੀਪੁਰੀ, ਇਹਦੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ, ਬਕਾਇਦਾ ਇਹਦੇ ਪਰਿਵਾਰ ਨੂੰ ਮੁਆਵਜ਼ਾ ਮਿਲਣਾ ਚਾਹੀਦਾ, ਪਰ ਪੰਜਾਬ ਦੀ ਸਰਕਾਰ ਹਿੰਦੂਆਂ ਦਾ ਸੌਤੇਲਿਆਂ ਵਾਲਾ ਵਿਵਹਾਰ ਕਰਨ ਦੀ ਆ। ਸਾਨੂੰ ਘਰਾਂ 'ਚੋਂ ਕੱਢ ਕੱਢ ਕੇ ਮਾਰਨ ਦੇ ਆ ਤੇ ਪੰਜਾਬ ਸਰਕਾਰ ਦੇ ਸੀਐਮ ਭਗਵੰਤ ਮਾਨ ਜੀ ਦਾ ਕੋਈ ਬਿਆਨ ਨਹੀਂ ਆ ਰਿਹਾ। ਜਦੋਂ ਕਿ ਅਸੀਂ ਕਹਿਣਾ ਚਾਹੁੰਦੇ, ਸਰਕਾਰ ਸਾਡੇ ਲੋਕਾਂ ਨੇ ਪੰਜਾਬ ਦੇ ਨੇ ਬਣਾਈ ਆ, ਪਰ ਸਾਡੇ ਨਾਲ ਪੰਜਾਬ 'ਚ ਇਹੋ ਜਿਹਾ ਸੌਤੇਲੀ ਮਾਂ ਵਾਲਾ ਵਿਵਹਾਰ, ਸਾਡੀ ਸੁਣਵਾਈ ਨਹੀਂ ਹੈਗੀ ਕੋਈ, ਸਾਡੇ ਹਿੰਦੂ ਆਗੂਆਂ ਦੀ ਸੁਰੱਖਿਆ ਲਈ ਸਰਕਾਰ ਗੰਭੀਰ ਨਹੀਂ ਹੈਗੀ। ਇਸੇ ਰੋਸ ਵਜੋਂ ਅੱਜ ਪੁਤਲਾ ਸਾੜਿਆ ਗਿਆ।
ਅਭਿਸ਼ੇਕ ਜੀ, ਜਿਹੜਾ ਪੱਟੀ ਦੇ ਵਿੱਚ ਕਤਲ ਹੁੰਦਾ ਹੈ, ਉਹ ਤੇ ਪੈਸਿਆਂ ਦੇ ਲੈਣ ਦੇਣ ਨੂੰ ਅ, ਕਤਲ ਹੋਇਆ ਸੀ।
ਪੈਸੇ ਦੇ ਲੈਣ ਦੇਣ ਨੂੰ ਬੰਦਾ ਥੋੜਾ ਮਾਰਦੀ ਦਾ ਵੀਰ ਜੀ, ਡੇਢ ਦੋ ਲੱਖ ਦੀ ਗੱਲ ਵਾ। ਬੰਦਾ ਥੋੜਾ ਕਿਰਪਾਨਾਂ ਲੈ ਕੇ ਜਾਣ ਦਾ ਅਗਲੇ ਦੇ ਘਰ ਕੀ ਮਤਲਬ ਆ? ਕੋਈ ਥਾਣੇ ਕਚਹਿਰੀ, ਥਾਣੇ ਸੰਵਿਧਾਨ ਕਦ ਨਹੀਂ ਬਣਿਆ ਵਾ? ਕਾਨੂੰਨ ਕਦ ਨਹੀਂ ਬਣਿਆ ਵਾ?
ਪਰ ਨਿਹੰਗ ਸਿੰਘ ਦੀ ਬਾਅਦ ਦੇ ਵਿੱਚ ਵੀਡੀਓ ਵਾਇਰਲ ਹੁੰਦੀ, ਉਹ ਕਹਿੰਦੇ ਅਸੀਂ ਬੰਦਾ ਨਹੀਂ ਮਾਰਿਆ, ਸਗੋਂ ਉਲਟਾ ਸਾਨੂੰ ਘਰ ਦੇ ਵਿੱਚ ਕੈਦ ਕਰਕੇ ਤੇ
ਇਹ ਸਾਰੀ ਮੇਰੀ ਬੇਨਤੀ ਸੁਣੋ, ਇਹ ਵੀਡੀਓ ਬਣੀਆਂ ਵਾ, ਕਹਿਣ ਨੂੰ ਕੁਝ ਨਹੀਂ, ਗਾੜੀ ਅਦਾਲਤਾਂ ਬੈਠੀਆਂ ਵਾ। ਬਾਕੀ ਕਿਸੇ ਦਾ ਕਤਲ ਕਰਨਾ ਮੈਂ ਜਾਇਜ਼ ਨਹੀਂ ਸਮਝਦਾ। ਕਿਸੇ ਕੋਲੋਂ ਪੈਸੇ ਲੈਣੇ ਕਾਨੂੰਨ ਵਾ, ਸੰਵਿਧਾਨ ਵਾ, ਉਹਦੇ ਥਰੂ ਮੰਗੋ।
ਪਰ ਅਭਿਸ਼ੇਕ ਜੀ, ਇੱਕ ਵੀ ਵੀਡੀਓ ਕਤਲ ਵਾਲੀ ਜਿਹੜੀ ਆ, ਇੱਕ ਵੀ ਵੀਡੀਓ ਜਾਂ ਇੱਕ ਵੀ ਕਲਿੱਪ ਅਜੇ ਤੱਕ ਵਾਇਰਲ ਨਹੀਂ ਹੋਇਆ।
ਵੀਰ ਜੀ, ਉਹਨੇ ਆਪਣੇ ਹੱਥ ਆਪੇ ਕਿਰਪਾਨ ਮਾਰ ਕੇ ਕਿਹਦਾ ਕਤਲ ਕਤਲ ਹੋਣ ਨੂੰ ਜੀ ਕਰਦਾ? ਤੇ ਦੁਨੀਆ ਨੂੰ ਮਰਨ ਦਾ ਕਿਹਦਾ ਜੀ ਕਰਦਾ ਵਾ? ਇਸ ਲਈ ਜੋ ਇਹਨਾਂ ਨੇ ਗੁੰਡਾਗਰਦੀ ਕੀਤੀ ਆ, ਪ੍ਰਸ਼ਾਸਨ ਨੇ ਇਹਨਾਂ ਨੂੰ ਪੂਰੀ ਨੱਥ ਪਾਈ ਆ।
ਜਿਹੜੀ ਜਿਹੜੀ ਤੁਸੀਂ ਅਹ, ਸੰਦੀਪ ਥਾਪਰ ਦੀ ਗੱਲ ਕਰਦੇ ਹੋ, ਉਹ ਤੇ ਗੁਰੂਆਂ ਨੂੰ ਸਿੱਧਾ ਨਾਲ ਦੀ ਅਹ, ਹਿੰਦੂ ਦੱਸਦਾ ਪਿਆ ਸੀ, ਜਿਹਦੇ ਕਰਕੇ ਰੋਸ ਵਧਿਆ ਤੇ ਉਹ ਉਹਨਾਂ ਨਿਹੰਗ ਸਿੰਘਾਂ ਨੇ ਉਹ ਤੇ ਹਮਲਾ ਕੀਤਾ।
ਮੈਂ ਬੇਨਤੀ ਮੰਨਦਾ, ਉਹ ਨਸ਼ੇੜੀ, ਉਹ ਨਿਹੰਗ ਸਿੰਘ ਨਹੀਂ ਪੰਜਾਬ 'ਚ ਹਿੰਦੂ ਸਿੱਖ ਦਾ ਪਾੜਾ ਪਾਉਂਦੇ ਆ। ਜਦੋਂ ਵੀ ਉਹਦੇ ਨਾਲ ਵਿਚਾਰ ਕੋਈ ਦਰਖਾਸਤ ਦੋ, ਉੱਥੇ ਦੋ ਸੌ ਪਚਾਨਵੇਂ ਦਾ ਪਰਚਾ ਕਰਾਓ ਜੇ ਉਹਨੇ ਗਲਤ ਕੀਤਾ। ਪਰ ਕਿਸੇ ਨੂੰ ਸੰਵਿਧਾਨ ਨੂੰ, ਕਾਨੂੰਨ ਨੂੰ ਆਪਣੇ ਹੱਥਾਂ 'ਚ ਲੈਣਾ, ਇਹ ਸਹੀ ਨਹੀਂ ਮੈਂ ਮੰਨਦਾ।
ਉਸ ਤੋਂ ਪਹਿਲਾਂ ਸੰਦੀਪ ਥਾਪਰ ਨੂੰ ਬਹੁਤ ਵਾਰੀ ਵਾਰਨਿੰਗ ਦੇ ਚੁੱਕੇ ਸੀ, ਪਰ ਨਹੀਂ ਸੀ ਉਹ।
ਵੀਰ ਜੀ, ਵਾਰਨਿੰਗ ਨਹੀਂ ਕੋਈ ਦੇ ਸਕਦਾ, ਇਹ ਕਾਨੂੰਨ ਵਾ। ਦਰਖਾਸਤ ਤੋਂ ਪਰਚਾ ਕਰਾਓ ਉੱਤੇ, ਜਿਹੜਾ ਬੰਦਾ ਗਲਤ ਕਰਦਾ ਉੱਤੇ ਪਰਚਾ ਕਰਾਓ। ਇਸ ਲਈ ਆ ਵਾ ਕਾਰਤਿਕ, ਜਾਓ ਬਿਆਨ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਤੇ ਅੱਜ ਕਿਸ ਰੋਸ ਦੇ ਵਿੱਚ ਜਿਹੜਾ ਪੁਤਲਾ ਫੂਕਿਆ ਗਿਆ ਪੰਜਾਬ ਸਰਕਾਰ ਦਾ?
ਜੀ, ਮੇਰਾ ਨਾਮ ਕਾਰਤਿਕ ਚੋਪੜਾ ਵਾ ਜੀ। ਜਿਹੜੇ ਪੰਜਾਬ ਦੇ ਹਾਲਾਤ ਹੋ ਚੁੱਕੇ ਨਾ ਇਸ ਟਾਈਮ, ਬਹੁਤ ਬੁਰਾ ਹਾਲ ਹੋ ਚੁੱਕਾ ਪੰਜਾਬ ਦਾ। ਗੈਂਗਸਟਰ, ਨਸ਼ੇ, ਫਿਰੌਤੀਆਂ, ਹਰ ਇੱਕ ਚੀਜ਼ ਇੱਥੇ ਹੋ ਰਿਹਾ ਵਾ ਜੀ। ਪੰਜਾਬ ਸਰਕਾਰ ਨੂੰ ਇਸ ਚੀਜ਼ ਤੇ ਨੱਥ ਪਾਉਣੀ ਚਾਹੀਦੀ ਆ। ਲੋਕਾਂ ਨੇ ਬੜੇ ਧਿਆਨ ਨਾਲ ਇਹਨਾਂ ਨੂੰ ਵੋਟਾਂ ਪਾ ਕੇ, ਇਹਨਾਂ ਦੇ ਬੜੀ ਉਮੀਦ ਜਤਾ ਕੇ ਇਹਨਾਂ ਨੂੰ ਜਿਤਾਇਆ ਸੀਗਾ, ਪਰ ਇਹ ਆਪਣੀ ਕਿਸੇ ਵੀ ਉਮੀਦ ਤੇ ਖਰੇ ਨਹੀਂ ਉਤਰੇ। ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਸੁੱਤੀ ਸਰਕਾਰ ਨੂੰ ਕਿ ਆਪਣਾ ਕੰਮ ਤੁਸੀਂ ਕਰੋ। ਲੋਕਾਂ ਨੇ ਤੁਹਾਨੂੰ ਹਰਾ ਪੈਨ ਫੜਾਇਆ ਵਾ, ਤੁਹਾਨੂੰ ਕੁਰਸੀ ਦਿੱਤੀ ਆ, ਇਸ ਕਰਕੇ ਨਹੀਂ ਦਿੱਤੀ ਤੁਸੀਂ ਆਪਣੀਆਂ ਵੀਆਈਪੀਆਂ ਗੱਡੀਆਂ ਲਓ, ਵੀਆਈਪੀ ਕਲਚਰ ਨੂੰ ਕਰੋ, ਇਹ ਕੰਮਾਂ ਨੂੰ ਨਹੀਂ ਦਿੱਤੀ। ਮੈਂ ਇੱਕੋ ਇੱਕ ਗੱਲ ਕਹਿਣਾ ਚਾਹੁੰਦਾ ਵਾਂ, ਜੇ ਭਗਵੰਤ ਮਾਨ ਕੋਲੋਂ ਸਰਕਾਰ ਨਹੀਂ ਸਾਂਭੀ ਜਾਂਦੀ, ਅਸਤੀਫਾ ਦੇਵੇ, ਅਸੀਂ ਸਰਕਾਰ ਸਾਂਭ ਕੇ ਵਿਖਾਵਾਂਗੇ। ਬਸ ਇਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵਾਂ ਕਿ ਪ੍ਰਸ਼ਾਸਨ ਨੂੰ, ਪੁਲਿਸ ਨੂੰ ਇਹੀ ਬੇਨਤੀ ਆ ਕਿ ਜਿਨ੍ਹਾਂ ਨਾਲ ਧੱਕਾ ਹੁੰਦਾ, ਝੂਠੇ ਪਰਚੇ ਹੁੰਦੇ ਆ, ਉਹਨਾਂ ਤੇ ਰੋਕ ਲਾਈ ਜਾਵੇ। ਜੋ ਵੀ ਝੂਠੇ ਪਰਚੇ ਜਿਨ੍ਹਾਂ ਦੇ ਵੀ ਹੋ ਰਹੇ ਆ, ਕਿਸੇ ਦੇ ਵੀ ਝੂਠਾ ਪਰਚਾ ਨਹੀਂ ਹੋਣਾ ਚਾਹੀਦਾ। ਮੇਰੀ ਇਹੀ ਬੇਨਤੀ ਆ ਪੰਜਾਬ ਸਰਕਾਰ ਨੂੰ ਕਿ ਨੱਥ ਪਾਈ ਜਾਵੇ ਬਸ।